ਇੱਕ ਪਾਸੇ ਜਿੱਥੇ ਨਵਰਾਤਰਿਆਂ ਮੌਕੇ ਮਾਂ ਦੀ ਪੂਜਾ ਕੀਤੀ ਜਾਂਦੀ ਹੈ, ਉੱਥੇ ਇਸ ਕਲਯੁਗੀ ਯੁੱਗ ਵਿੱਚ ਇੱਕ ਮਾਂ ਦੀ ਮਮਤਾ ਉਸ ਸਮੇਂ ਸ਼ਰਮਸਾਰ ਹੁੰਦੀ ਨਜ਼ਰ ਆਈ, ਜਦੋਂ ਇੱਕ ਕਲਯੁਗੀ ਮਾਂ ਨੇ ਆਪਣਾ ਨਵ ਜੰਮਿਆ ਬੱਚਾ ਇੱਕ ਨਹਿਰ ਵਿੱਚ ਸੁੱਟ ਦਿੱਤਾ। ਇਹ ਸ਼ਰਮਸਾਰ ਘਟਨਾ ਜਲੰਧਰ ਸ਼ਹਿਰ ਦੇ ਬਸਤੀ ਬਾਬਾ ਖੇਲ ਦੀ ਹੈ, ਜਿੱਥੇ ਇਹ ਸਾਰੀ ਘਟਨਾ ਆਸ-ਪਾਸ ਲੱਗੇ ਕੈਮਰਿਆਂ ਵਿੱਚ ਵੀ ਕੈਦ ਹੋਈ ਤੇ ਇਨਸਾਨੀਅਤ ਸ਼ਰਮਸਾਰ ਹੁੰਦੀ ਨਜ਼ਰ ਆਈ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
ਮੈਂ ਜਦੋਂ ਦੇਖਿਆ ਤੇ ਵਾਕਈ ਕੋਈ ਬੱਚਾ ਸੀਗਾ ਤੇ ਬੱਚੇ ਕਹਿਣ ਲੱਗੇ, ਮੈਂ ਮੈਂ ਕਿਹਾ ਜੋ ਬੱਚਿਆਂ ਨੂੰ ਪੁੱਛਿਆ ਕਿ ਇਹ ਕਿਸਨੇ ਸੱਟੀ ਹੈ, ਤੇ ਬੱਚੇ ਕਹਿੰਦੇ ਆਂਟੀ ਸੱਟ ਕੇ ਗਈ ਹੈ ਹੁਣੇ ਦਸ ਮਿੰਟ ਪਹਿਲਾਂ। ਤੇ ਇਹ ਦੇਖਦੇ ਹੋਏ ਫਿਰ ਮੈਂ ਉਹਦੀ ਫੋਟੋ ਖਿੱਚ ਕੇ ਆਪਣੇ ਮੀਡੀਆ ਗਰੁੱਪ ਦੇ ਵਿੱਚ WhatsApp ਕੀਤੀ ਤੇ ਮੇਰੇ ਸਾਰੇ ਫੋਟੋਗ੍ਰਾਫਰ ਭਰਾ, ਪ੍ਰੈਸ ਵਾਲੇ ਸਾਰੇ ਇੱਥੇ ਪਹੁੰਚੇ ਤੇ ਤੁਹਾਡੇ ਤੱਕ ਗੱਲ ਪਹੁੰਚੀ ਸਾਰਿਆਂ ਨੂੰ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂਜੀ ਹਾਂਜੀ, ਦਿੱਤੀ ਹੈ ਜੀ।
ਇਹ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਤੁਸੀਂ ਆਏ ਸੀ?
ਸਰ, ਆਹ ਦੇਖ ਲਓ, ਹੁਣ ਤੋਂ ਅੱਧਾ ਪੌਣਾ ਘੰਟਾ ਕੁ ਪਹਿਲੇ ਦੀ ਗੱਲ ਹੈ, ਅੱਧਾ ਪੌਣਾ ਘੰਟੇ ਪਹਿਲੇ ਦੀ, ਕਿ ਮੈਂ ਉਦੋਂ ਦਾ ਇੱਥੇ ਹੀ ਖੜਾ ਤਾਂ ਕਿ ਮੇਰੇ ਫੋਟੋਗ੍ਰਾਫਰ ਗਰੁੱਪ ਆ ਸਕੇ, ਪ੍ਰੈਸ ਵਾਲੇ ਆ ਸਕਣ।
ਕਿਵੇਂ ਕਿਵੇਂ ਦੇਖਦੇ ਹੋ ਕਿ ਪਹਿਲੇ ਨਵਰਾਤਰਾ ਮਹਾਮਾਈ ਦਾ ਦਿਨ ਸ਼ੁਰੂ ਹੋਇਆ?
ਸਰ, ਬਹੁਤ ਵੱਡਾ ਪਾਪ ਹੈ ਜੀ, ਬਹੁਤ ਵੱਡਾ ਪਾਪ ਹੈ।
ਕਿਹੜੀ ਜਗ੍ਹਾ ਤੋਂ ਮਿਲ ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਦੀ ਗੱਲ ਹੈ?
ਹਾਂਜੀ।
ਕਿਹੜੀ ਜਗ੍ਹਾ ਤੋਂ ਮਿਲਿਆ?
ਇਹ ਜਗ੍ਹਾ ਕਿਹੜੀ ਹੈ ਪ੍ਰੋਪਰ?
ਸਰ, ਇਹ ਕਪੂਰਥਲੇ ਨਹਿਰ ਹੈ ਜਿਹੜੀ ਬਸਤੀ ਬਾਵਾ ਖੇਲ ਨੂੰ ਜਾਂਦਾ ਰਸਤਾ ਉਧਰ ਹੈ। ਮੈਂ ਤਾਂ ਜਸਟ ਜਾ ਰਿਹਾ ਸੀਗਾ ਤੇ ਅਸੀਂ ਤਾਂ ਉੱਧਰ ਹੀ ਰੁਕੇ ਹਾਂ ਨਾਰਮਲੀ, ਤੇ ਬੱਚੇ ਨਹਾ ਰਹੇ ਸੀਗੇ। ਉਹ ਮੇਰੇ ਬੱਚੇ ਇੱਥੇ ਵੀ ਇੱਥੇ ਹੀ ਘੁੰਮਦੇ ਹੋਣੇ ਆ।
ਆਪਣਾ ਨਾਮ ਦੱਸਿਓ ਬਾਈ ਕੀ ਆਪਣਾ?
ਮੇਰਾ ਨਾਮ ਚੇਤਨ ਹੈ ਜੀ।
ਠੀਕ ਹੈ ਜੀ।
ਕਿਹੜਾ ਇਲਾਕਾ?
ਉਸ ਹਿਸਾਬ ਨਾਲ ਕਰ ਲੈਂਦੇ ਹਾਂ ਗੱਲਬਾਤ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਬੱਚੇ ਦੀ ਤਿੰਨ ਚਾਰ ਮਹੀਨੇ ਦਾ ਜਾਪਦਾ ਜੀ।
ਕੁਝ ਦੱਸ ਰਹੇ ਬੱਚੇ ਬੱਚੇ ਛੋਟੇ ਦੱਸ ਰਹੇ ਨੇ ਕਿ ਬੱਚੇ ਕੋਈ ਲੇਡੀ ਸੁੱਟ ਕੇ ਗਈ ਇੱਥੇ।
ਉਹਦੇ ਬਾਰੇ ਹੁਣ ਪਤਾ ਕਰ ਲੈਂਦੇ ਹਾਂ, ਸੀਸੀਟੀਵੀ ਫੁਟੇਜ ਕਢਾ ਲੈਂਦੇ ਹਾਂ, ਆਲੇ ਦੁਆਲੇ ਵੇਖਦੇ ਹਾਂ ਕੈਮਰੇ।
ਸਰ, ਕਿਹੜੀ ਜਗ੍ਹਾ ਹੋਇਆ ਮਾਮਲਾ ਸਰ?
ਵੈਸੇ ਜਿੱਦਾਂ ਇਹ ਨਰਾਤੇ ਆ, ਪਹਿਲਾਂ ਨਰਾਤੇ ਦੇ ਵਿੱਚ ਇਹ ਘਟਨਾ ਘਟ ਰਹੀ ਹੈ, ਕਿਸ ਤਰ੍ਹਾਂ ਲੱਗੀ?
ਇਹ ਤੇ ਮਾੜੀ ਗੱਲ ਹੈ ਜੀ, ਇੱਕ ਬੱਚੇ ਦੀ ਡੈਥ ਹੋਣੀ, ਛੋਟਾ ਬੱਚਾ ਜੀ।
ਸਰ, ਕਿਹੜੀ ਕਿ- ਕਿਹੜੀ ਜਗ੍ਹਾ ਹੋਇਆ ਸਰ ਮਾਮਲਾ ਸਾਰਾ ਜੀ?
ਇਹ ਇੱਥੇ ਨਹਿਰ ਹੈ ਜੀ, ਬਾਬਾ ਬੁੱਢਾ ਜੀ ਪੁਲ ਦੇ ਲਾਗੇ ਹੈ, ਬਾਵਾ ਖੇਲ।
ਥਾਣਾ ਥਾਣਾ ਕਿਹੜਾ ਪੈਂਦਾ ਇਹਨੂੰ ਸਰ? ਠੀਕ ਹੈ sir.
Subscribe now and press the bell icon. Never miss an update.